ਜੀ, under the guidance of D G P Punjab, D I G Border Range, S S P Amritsar Rural ਦੇ ਸਪੈਸ਼ਲ ਸੈੱਲ ਨੇ ਇੱਕ ਵੱਡਾ ਰਿਕਵਰੀ ਕੀਤਾ ਹੈ after intelligence based operation over the last three days। ਇਹਨਾਂ ਨੂੰ ਇਨਫੋਰਮੇਸ਼ਨ ਮਿਲਿਆ ਸੀਗਾ ਕਿ ਇੱਕ ਵਿਅਕਤੀ ਹੈ ਆਕਾਸ਼ਦੀਪ ਸਿੰਘ, ਉਹਨਾਂ ਦੇ ਨਾਲ ਇੱਕ ਔਰ ਸੁੱਖਾ ਸਿੰਘ, ਦੋ ਵਿਅਕਤੀ ਹੈ ਜੋ ਬਾਹਰੋਂ ਪਿਸਤਲ ਮੰਗਵਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੋਸ਼ਿਸ਼ ਕਰ ਰਹੇ ਹੈ। ਇਹਨਾਂ ਨੇ ਨਾਕਾ ਲਗਾਇਆ ਸੀ ਰਾਣੀਕੇ 'ਚ, ਘਰਿੰਡਾ ਥਾਣਾ ਪੜਦਾ ਹੈ, ਤੇ ਇੱਕ ਦੋਸ਼ੀ ਆਕਾਸ਼ਦੀਪ ਸਿੰਘ ਜੋ ਰਾਣੀਕੇ ਦਾ ਰਹਿਣ ਵਾਲਾ ਹੈ, ਜਿਹਦਾ ਉਮਰ ਤੇਈ ਹੈ ਜੀ, ਜੋ ਕੰਮ ਕਰਦਾ ਹੈ ਐਸ ਅ ਵੇਟਰ ਸ਼ਾਦੀ 'ਚ। ਤੋ ਇਹਨਾਂ ਨੇ ਰਾਉਂਡ ਅਪ ਕੀਆ ਹੈ ਅਲੋਂਗ ਵਿਦ ਚਾਰ ਪਿਸਟਲ, ਜਿਹੜਾ ਹੈ ਤਿੰਨ ਤੀਹ ਬੋਰ ਦੇ ਪਿਸਟਲ, ਇੱਕ ਨੌ ਬੋਰ ਦੇ, ਛੇ ਕਾਰਟ੍ਰਿਜਸ ਐਂਡ ਵਨ ਮੋਟਰਸਾਈਕਲ, ਇਹ ਰਿਕਵਰੀ ਹੋਇਆ ਹੈ। ਇਹ ਜਿਹੜਾ ਆਕਾਸ਼ਦੀਪ ਸਿੰਘ ਹੈ, ਇਹਨਾਂ ਦਾ ਇਨਫੋਰਮੇਸ਼ਨ ਇਹ ਹੈਗਾ ਕਿ ਆਕਾਸ਼ਦੀਪ ਉੱਤੇ ਪਹਿਲਾਂ ਕੋਈ ਪਰਚਾ ਹੈ ਨਹੀਂ। ਜਿਹੜਾ ਦੂਜਾ ਬੰਦਾ ਜੋ ਨੋਮੀਨੇਟ ਕੀਤਾ ਹੈ, ਜੋ ਸੁੱਖਾ ਸਿੰਘ ਹੈ, ਜੋ ਉਹ ਵੀ ਘਰਿੰਡੇ ਦਾ ਰਹਿਣ ਵਾਲਾ ਹੈ, ਉਹ ਉੱਨੀ ਸਾਲ ਦਾ ਉਮਰ ਹੈ, ਉਹ ਕਿਰਾਣੇ ਦਾ ਦੁਕਾਨ ਰੱਖਦਾ ਹੈ। ਇਹਨਾਂ ਦਾ ਉੱਤੇ ਵੀ ਕੋਈ ਪਰਚਾ ਨਹੀਂ ਹੈ। ਇਹ ਦੋਨੋਂ ਦਾ ਪਹਿਲਾ ਪਰਚਾ ਹੈ। ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਕਿ ਪਾਕਿਸਤਾਨ ਤੋਂ ਇਹ ਮੰਗਵਾਉਂਦੇ ਹਨ ਡਰੋਨ ਰਾਹੀਂ, ਕਾਫੀ ਪਿਸਟਲਸ ਵੀ ਮੰਗਾਏ ਹੈ ਪਹਿਲੇ, ਤੇ ਇੱਕ ਪੱਟੀ ਨਾਮ ਕੇ ਇੱਕ ਅ, ਪਾਕਿਸਤਾਨ ਦਾ ਸਮਗਲਰ ਹੈਗਾ, ਤਾਂ ਉਹਨਾਂ ਤੋਂ ਮੰਗਵਾਏ ਇਹਨਾਂ ਨੇ। ਹੁਣ ਤੱਕ ਤਫਤੀਸ਼ ਇਹ ਆਇਆ ਹੈ ਕਿ ਇਹ ਆਕਾਸ਼ਦੀਪ ਪਿਛਲੇ ਇੱਕ ਸਾਲ ਤੋਂ ਇਹ ਕੰਮ ਕਰ ਰਿਹਾ ਹੈ। ਇੱਕ ਸਾਲ ਤੋਂ ਇਹ ਕਾਫੀ ਵੱਡੀ ਮਾਤਰਾ 'ਚ ਇਹਨਾਂ ਨੇ ਵੈਪਨਸ ਮੰਗਵਾਏ ਹੈ ਪੰਜਾਬ ਦੇ ਮਾਹੌਲ ਖਰਾਬ ਕਰਨ ਲਈ। ਇਨਵੈਸਟੀਗੇਸ਼ਨ ਇਹ ਵੀ ਆਇਆ ਹੈ ਕਿ ਇਹਨਾਂ ਨੇ ਕਾਫੀ ਹਵਾਲੇ ਦੇ ਥਰੂ ਮਨੀ ਵੀ ਰੂਟ ਕੀਤੇ ਹੈ। ਆਪਣਾ ਇਨਵੈਸਟੀਗੇਸ਼ਨ ਫਾਰਵਰਡ ਤੇ ਬੈਕਵਰਡ ਲਿੰਕ ਚੱਲ ਰਿਹਾ ਹੈ ਕਿ ਇਹ ਕਿਸ ਕਿਸ ਤੋਂ ਵੈਪਨਸ ਲੈਂਦਾ ਹੁੰਦਾ ਸੀ, ਕਿਹਦੇ ਨਾਲ ਕੰਮ ਕਰਦਾ ਹੁੰਦਾ ਸੀ ਤੇ ਆਗੇ ਕਿਹਨੂੰ ਦਿੰਦਾ ਹੁੰਦਾ। ਇੱਕ ਔਰ ਆਪਣੇ ਕੋਲ ਪਾਕਿਸਤਾਨ ਦਾ ਇੱਕ ਆਈਪੀ ਵੀ ਮਿਲਿਆ ਹੈ, ਜੋ ਇਹ ਡਰੋਨ ਰਾਹੀਂ ਮੰਗਵਾਉਂਦਾ ਹੈ, ਤੋਂ ਟੈਕਨੀਕਲ ਇਨਫੋਰਮੇਸ਼ਨ ਵੀ ਮਿਲਿਆ ਜੋ ਆਪਾਂ ਐਮਲੈਬ ਦੇ ਥਰੂ ਥਰੂ ਇੰਟਰਪੋਲ ਆਪਾਂ ਭੇਜ ਰਹੇ ਹਾਂ ਇਨਫੋਰਮੇਸ਼ਨ ਮੰਗਵਾਉਣ ਵਾਸਤੇ।
ਸਰ, ਕਿਸੇ ਗੈਂਗ ਨਾਲ ਜੁੜੇ ਸੀਗੇ ਜਾਂ ਇਹਨਾਂ ਨੇ ਕਿਸੇ ਲਈ ਮੰਗਵਾਈ ਸੀਗੀ?
ਅੱਛਾ ਸਰ, ਇਹ
ਫਿਲਹਾਲ ਜੋ ਪੁੱਛਗਿੱਛ ਆਇਆ ਹੈ, ਮਤਲਬ ਮੁੱਢਲੀ ਪੁੱਛਗਿੱਛ ਇਹ ਹੈਗਾ ਕਿ ਇਹਨਾਂ ਨੇ ਕਾਫੀ ਪਿਸਟਲਸ ਮੰਗਵਾਏ over the last one year, ਪਰ ਹਲੇ ਕੋਈ ਗੈਂਗਸਟਰ ਦਾ ਨਾਮ ਸਾਹਮਣੇ ਨਹੀਂ ਆਇਆ, ਪਰ ਜ਼ਰੂਰ ਆਏਗਾ ਕਿਉਂਕਿ ਇਹ ਬੜੀ ਮਾਤਰਾ ਪਿਸਟਲਸ ਇਹਨਾਂ ਨੇ ਮੰਗਵਾਏ, तो ਜ਼ਰੂਰ ਆਏਗਾ।
ਕਾਫੀ ਸੋਫਿਸਟੀਕੇਟਡ ਹੈ, ਅਹ, ਕਿਉਂਕਿ ਜਦੋਂ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਉਸ ਵੇਲੇ ਇਹ ਯੂਜ਼ ਹੁੰਦੀ ਹੈ।
ਹਾਂਜੀ ਹਾਂਜੀ ਜੋ ਜਿਹੜਾ ਨੌਂ ਐਮ ਐਮ ਪਿਸਟਲ ਹੈ, ਉਹ ਕਾਫੀ ਸੋਫਿਸਟੀਕੇਟਡ ਹੈ, ਉਹ ਮਿਲਣ ਨੂੰ ਔਖਾ ਹੈ। ਸਿਮਿਲਰਲੀ ਬਾਕੀ ਦੋਨੋਂ तीनों ਵੀ, it is semi automatic, ਇਹ ਹੈ ਕਾਫੀ ਨੁਕਸਾਨ ਕਰਨ ਵਾਲੀ।
ਸਰ, ਭੱਟੀ ਦਾ ਨਾਮ ਲਿਆ ਤੁਸੀਂ ਪਾਕਿਸਤਾਨੀ ਦੇ, ਸ਼ਹਿਜ਼ਾਦ ਭੱਟੀ ਨਾਮ ਸੀ?
ਨਹੀਂ ਨਹੀਂ ਜੀ, ਇਹ B A T T I ਹੈ ਸਰ।
ਅੱਛਾ ਸਰ।
ਸਰ, ਹਵਾਲਾ ਰਾਸ਼ੀ ਕੀ ਅ, ਕੋਈ ਬਰਾਮਦ ਹੋਈ ਸੀ ਇਹਨਾਂ ਤੋਂ?
ਫਿਲਹਾਲ ਨਹੀਂ ਜੀ, ਪਰ ਜਿਹੜਾ ਇਨਵੈਸਟੀਗੇਸ਼ਨ ਹੈ, ਇਹਨਾਂ ਨੇ ਯਹੀ ਫਰਦ ਇੰਕਸ਼ਾਫ ਦਿੱਤੇ हैं ਕਿ ਕਾਫੀ ਹਵਾਲਾ ਪੈਸਾ ਵੀ ਰੂਟ ਕੀਤੇ हैं, ਕਾਫੀ ਅ, ਹਵਾਲਾ ਆਪਰੇਟਰਸ ਦੇ ਨਾਮ ਵੀ ਦਿੱਤੇ ਉਹਨਾਂ ਨੇ। ਅੱਗੇ ਜੋ ਤਫਤੀਸ਼ ਚੱਲ ਚੱਲਦੀ ਰਹੇਗੀ ਐਂਡ ਹੋਪਫੁਲੀ ਅਗਲੇ ਮੀਟਿੰਗ ਵਿੱਚ ਤੁਹਾਨੂੰ।
ਸਰ, ਇਹਨਾਂ ਦਾ ਆਕੂਪੇਸ਼ਨ ਕੀ ਹੈ ਜੀ?
ਇੱਕ ਜਿਹੜਾ ਹੈ ਜੀ ਆਕਾਸ਼ਦੀਪ ਕਰਦਾ ਹੈ ਵੇਟਰ, ਉਹ ਹਲਵਾਈ ਦਾ ਕੰਮ ਕਰਦਾ ਹੈ, ਔਰ ਜੁੜ ਜਿਹੜਾ ਸੁੱਖਾ ਸਿੰਘ ਹੈ, ਉਹ ਇਹਦਾ ਕਿਰਾਣੇ ਦਾ ਦੁਕਾਨ ਹੈ, ਉੱਨੀ ਸਾਲ ਦਾ ਮੁੰਡਾ ਹੈ।
ਸਰ, ਤੁਸੀਂ ਫਿਲਮ ਦਾ ਕਹਾਣੀ ਦੇਣੇ ਤਾਂ ਕਿ ਦੁਕਾਨਦਾਰ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਤਾਂ ਕਿ ਉਹਨਾਂ ਨੂੰ ਪੈਸਾ ਹੋ।
ਉਹ ਇਨਵੈਸਟੀਗੇਸ਼ਨ करेंगे ਜੀ ਵੀ ਕਿਉਂਕਿ ਫਿਲਹਾਲ
ਕਿਵੇਂ ਇਹਨਾਂ ਨੇ ਰਸਤਾ ਚੁਣਿਆ? ਕਿਉਂਕਿ ਇੱਕ ਦੁਕਾਨਦਾਰ ਨੇ, ਇੱਕ ਨੌਕਰੀ ਵਾਲਾ ਬੰਦਾ ਹੈ, ਕਿਵੇਂ ਰਸਤਾ ਚੁਣਿਆ?
ਕਿਉਂਕਿ ਫਿਲਹਾਲ ਤੁਸੀਂ ਮੈਂ ਪਿਛਲੇ ਕਰਾ- ਮੈਂ ਆਪਣਾ ਬਰੀਫਿੰਗ 'ਚ ਮੈਂ ਕਿਹਾ ਸੀ ਕਿ ਇਹ ਜਿਹੜਾ ਬਾਹਰ ਬੈ- ਬੰਦੇ ਬੈਠੇ ਹਨ, ਜਿਹੜਾ ਗੈਂਗਸਟਰ ਹੋਵੇ ਜਾਂ ਸਮਗਲਰ ਹੋਵੇ, ਉਹ ਅਲੱਗ-ਅਲੱਗ ਕਿਸਮ ਦੇ ਲੋਕਾਂ ਨੂੰ ਚੁਣਦੇ ਹਨ। ਪਹਿਲੇ ਆਪਣਾ ਇਹੀ ਸੀਗਾ ਕਿ ਇਹ ਜਿਹੜਾ ਬੰਦੇ ਅਸੀਂ ਫੜਦੇ ਹੁੰਦੇ ਸੀ, ਉਹ ਹੁੰਦੇ ਸੀ ਜਿਹਦੇ ਉੱਤੇ ਇੱਕ ਦੋ ਪਰਚਾ ਪਹਿਲੇ ਵੀ ਹੈ। ਇਹ ਓਵਰ ਦਾ ਲਾਸਟ ਸਿਕਸ ਮੰਥਸ ਆਪਣਾ ਯਹੀ ਦੇਖਣੇ ਸਾਹਮਣੇ ਆਇਆ ਹੈ ਕਿ ਜਿਹੜਾ ਨਵੇਂ ਨਵੇਂ ਮੁੰਡੇ ਆ ਰਹੇ ਹੈ, ਜਿਵੇਂ ਹੁਣ ਇਹ ਆਇਆ ਹੈ ਇੱਕ ਜੋ ਹਲਵਾਈ ਦਾ ਕੰਮ ਕਰਦਾ ਹੈ, ਇੱਕ ਔਰ ਜੋ ਕਿ- ਅ, ਕਿਰਾਣਾ ਦੀ ਦੁਕਾਨ ਹੈ। तो ਇਹ ਵਰੀਇੰਗ ਹੈ ਕਿ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ, ਉਹ ਇਹ ਕੰਮ 'ਚ ਸ਼ੁਰੂ ਕਰ ਰਹੇ। ਉਹ ਕਿਉਂ ਕਰ ਰਹੇ, ਆਪਾਂ ਚੈੱਕ ਕਰਦੇ ਹਾਂ।
ਉਹਨਾਂ ਨੂੰ ਕਿਵੇਂ ਚੂਜ਼ ਕੀਤਾ ਜਾਂਦਾ ਸਰ?
ਉਹ ਆਪਾਂ ਚੈੱਕ ਕਰ ਰਹੇ ਹਾਂ ਜੀ, ਉਹਨਾਂ ਦਾ ਪੂਰਾ ਮੋਡ ਮੋਡਸ ਆਪਰੈਂਡੀ, ਇਹ ਕਿਵੇਂ ਚੁਣਦੇ ਹੈ, ਕੌਣ ਇਹਨਾਂ ਨੂੰ ਇਹਨਾਂ ਨੂੰ ਦਿਖਾਉਂਦੇ ਹੈ ਔਰ ਕਿਹੜਾ ਕਿਹੜਾ ਸੋਸ਼ਲ ਮੀਡੀਆ ਅਕਾਊਂਟਸ ਤੋਂ ਆਪਣੇ ਬੰਦੇ ਜੋ ਇੱਥੇ ਬੈਠੇ ਉਹਨਾਂ ਨਾਲ ਤਾਲਮੇਲ ਕਰ ਰਹੇ ਹੈ, ਉਹ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਟੈਕਨੀਕਲੀ ਐਂਡ ਥਰੂ ਇੰਟੈਲੀਜੈਂਸ।
ਕਿੰਨੀ ਏਜ ਕਿੰਨੀ ਹੈ?
ਕਿੰਨਾ ਟਫ ਹੁੰਦਾ ਸਰ ਇਹੋ ਜਿਹਾ ਕੇਸ ਟ੍ਰੇਸ ਕਰਨਾ? ਕਿਉਂਕਿ ਜਿਹੜੇ ਨਾਰਮ ਬਾਰੇ ਜਾਣਕਾਰੀ ਹੁੰਦੀ ਹੈ, ਇਹਨਾਂ ਬਾਰੇ ਜਾਣਕਾਰੀ ਵੀ ਔਖੀ ਮਿਲਦੀ ਹੈ।
ਇਹ ਯਾਰ ਜਿਹੜਾ ਹੈ ਜੀ, ਮਤਲਬ ਪੰਜਾਬ Police over the last few years ਆਪਾਂ ਕਾਫੀ ਮਿਹਨਤ ਕੀਤੀ ਹੈ ਕਿ ਐਂਟੀ ਗੈਂਗਸਟਰ ਦੇ ਖਿਲਾਫ ਜੋ ਹੁਣ ਨਿਕਲ ਰਿਹਾ ਹੈ, ਐਂਟੀ ਗੈਂਗਸਟਰ ਦੇ ਖਿਲਾਫ ਅਲੋਂਗ ਵਿਦ ਡਰੱਗਸ ਆਪਾਂ ਕੰਮ ਕਰ ਰਹੇ ਹਾਂ ਅਗੇਂਸਟ these anti national sources. ਤੋ ਪਹਿਲਾ ਇਹ ਸੀਗਾ ਕਿ ਜੋ ਪਹਿਲੇ ਪਹਿਲੇ ਬੰਦੇ ਸੀ, ਜੋ ਹਿਸਟਰੀ ਸ਼ੀਟਰ ਸੀ, ਜਿੱਦਾਂ ਇੱਕ ਇੱਕ ਪਰਚਾ, ਦੋ ਪਰਚਾ, ਹੁਣ ਕਾਫੀ ਨਏ ਬੰਦੇ ਆਏ ਹੈ, ਤੋ ਆਪਣਾ ਜਿਹੜਾ ਇੰਟੈਲੀਜੈਂਸ ਸੋਰਸਸ ਵਧਣਾ ਪੜ ਰਿਹਾ ਹੈ। ਇੰਟੈਲੀਜੈਂਸ ਸੋਰਸਸ ਦੇ ਨਾਲ ਨਾਲ ਜਿਹੜਾ ਟੈਕਨੀਕਲ ਸਰਵੇਲੈਂਸਸ ਹੈ, ਉਹ ਵੀ ਆਪਾਂ ਯੂਜ਼ ਕਰ ਰਹੇ ਹਾਂ ਤਾਂ ਕਿ ਇਹ ਜਿਹੜਾ ਬੰਦੇ ਜੋ ਆਊਟ ਆਫ the loop ਹੈ, ਜੋ ਨਵੇਂ ਬੰਦੇ ਆ ਰਹੇ, ਉਹਨਾਂ ਨੂੰ ਆਪਾਂ ਕਾਬੂ ਕਰ ਸਕੀਏ।
ਏਜ ਕਿੰਨੀ ਹੈ ਸਰ ਇਹਨਾਂ ਦੀ ਤੇ ਔਰ ਕੋਈ ਕਿੱਦਾਂ ਕ੍ਰਿਮੀਨਲ ਰਿਕਾਰਡ ਨਹੀਂ ਹੈ?
ਆਕਾਸ਼ਦੀਪ ਤੇਈ ਦਾ ਹੈ, ਸੁੱਖਾ ਸਿੰਘ ਉੱਨੀ ਦਾ ਹੈ, ਉਹਨਾਂ ਦਾ ਪਹਿਲੇ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਹੀਂ।
ਠੀਕ ਹੈ ਜੀ।
ਠੀਕ।
ਸਰ, ਕਾਰਤੂਸ ਕਿੰਨੇ ਬਰਾਮਦ ਹੋਏ?
ਕਾਰਤੂਸ ਜੀ ਛੇ ਛੇ ਕਾਰਟ੍ਰਿਜਸ ਤੀਹ ਬੋਰ ਦੇ।
ਠੀਕ ਹੈ ਸਰ।